ਐੜਦੇ ਹੋ ਬਾਈ ਮੜਾ ਐੜਦੇ ਉਹ ਉਹ ਜਿੰਦੀਪ ਨੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਪ੍ਰੀਤ ਕੌਰ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਮਾਛੀ ਕਹਿੰਦੇ ਰਹਿਣ ਵਾਲੇ ਆਂ ਜੀ ਜਿਹੜੇ ਮ੍ਰਿਤਕ ਨਵਦੀਪ ਸਿੰਘ ਤੁਹਾਡੇ ਕੀ ਲੱਗਦੇ ਇਹ ਮੇਰੇ ਹਸਬੰਦ ਨੇ ਜੀ ਤੁਹਾਡਾ ਵਿਆਹ ਕਦੋਂ ਹੋਇਆ ਸੀ ਤਕਰੀਬਨ 13 ਸਾਲ ਹੋ ਗਿਆ ਜੀ ਹੁਣ ਜਿਹੜੀ ਇਹ ਘਟਨਾ ਵਾਪਰੀ ਹੈ ਜਿਸ ਦੇ ਵਿੱਚ ਨਵਦੀਪ ਸਿੰਘ ਦੀ ਮੌਤ ਹੋਈ ਹੈ ਇਹ ਕਦੋਂ ਦੀ ਘਟਨਾ ਹੈ ਤੇ ਕਿਵੇਂ ਹੋਇਆ ਇਹ ਇਹ ਸਵੇਰ ਦੀ 8:30 ਵਜੇ ਦੀ ਤਕਰੀਬਨ ਗੱਲ ਆ ਇਹਨਾਂ ਦਾ ਜ਼ਮੀਨਦਾਰ ਜੀ ਕੋਈ ਮਸਥਾਕੇ ਖਾਤੇ ਦੇ ਵਿੱਚੋਂ ਰੌਲਾ ਸੀਗਾ ਇਹ ਬਾਦਰ ਸਿੰਘ ਜੀ ਖਾਲ ਨਹੀਂ ਸੀ ਉਹਨਾਂ ਨੂੰ ਨਗਾਉਣ ਦੇ ਰਹਿ ਤੇ ਇਹਨਾਂ ਨੇ ਇਹ ਅੱਜ ਜੋ ਖਾਲ ਚੱਲਦਾ ਸੀ ਉਹਦੇ ਵਿੱਚ ਮਿੱਟੀ ਪਾ ਰਹੇ ਸੀਗੇ ਵੀ ਖਾਲ ਬੰਦ ਕਰਦੀਏ ਵੀ ਨਵਦੀਪ ਸਿੰਘ ਦੇ ਖੇਤ ਨੂੰ ਪਾਣੀ ਨਾ ਜਾਵੇ ਤੇ ਅਸੀਂ ਖੇਤ ਗਏ ਸੀ ਜੀ ਜਿਹੜਾ ਮਾਰਨਾ ਤੇ ਉੱਥੇ ਇਹਨਾਂ ਨੇ ਧੱਕਾ ਮੁਕੀ ਕੀਤੀ ਇਹਨਾਂ ਦੇ ਨਾਲ ਤੇ ਜੀ ਇਹਨਾਂ ਨੇ ਫਿਰ ਇਹਨਾਂ ਦੀ ਪਤਨੀ ਨੇ ਕਿਹਾ ਵਾ ਵੀ ਅੱਜ ਇਹਨੂੰ ਸੁੱਕਾ ਨਹੀਂ ਜਾਣ ਦੇਣਾ ਹੈਗਾ ਵੀ ਇਹਦੇ ਅੱਜ ਇਹਦਾ ਕੰਮ ਚੱਕ ਦੂੰ ਤਾਂ ਬਾਦਰ ਸਿੰਘ ਨੇ ਜੀ ਫੇਰ ਮਾਰਨੇ ਸਟਾਰਟ ਕਰਦੇ ਬਾਦਰ ਸਿੰਘ ਦੀ ਪਤਨੀ ਨਾਲ ਸੀ ਹਾਂਜੀ ਜਗਿੰਦਰ ਕੌਰ ਨਾਲ ਸੀ ਜੀ ਉਹ ਇਹਨਾਂ ਦੇ ਤੇ ਹੁਣ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰਨੇ ਆਗੇ ਪਤਾਨੀ ਜੀ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਸਟ ਕਰਨਾ ਚਾਹੀਦਾ ਮੈਂ ਉਹਨਾਂ ਟਾਈਮ ਆਪਣੇ ਹਸਬੰਡ ਦਾ ਸਸਕਾਰ ਨਹੀਂ ਹੋਣਾ ਚਾਹੀਦਾ ਮੈਂ ਹੋਣ ਨਹੀਂ ਦੇਣਾ ਹੈਗਾ ਇਹਨਾਂ ਦਾ ਪਾਸਪੋਰਟ ਜ਼ਬਤ ਕੀਤਾ ਜਾਵੇ ਇਹਨਾਂ ਦੋਨਾਂ ਜੀਆਂ ਨੂੰ ਰੈਸਟ ਕੀਤਾ ਜਾਵੇ ਜੋ ਸਜ਼ਾ ਦੀ ਮੰਗ ਆ ਮੇਰੇ ਬੱਚੇ ਛੋਟੇ ਆ ਜਿੰਨੀ ਦੇਰ ਤੱਕ ਦੋਨੋਂ ਨੂੰ ਰੈਸਟ ਕੀਤਾ ਲਈ ਉਹਨੀਆਂ ਦਾ ਮੰਦੂਸ ਦਾ ਸਸਕਾਰ ਨਹੀਂ ਕਰਨਾ ਤੁਹਾਨੂੰ ਬਈ ਜੀ ਕੀ ਨਾਮ ਆ ਤੁਹਾਡਾ ਮਨਜਿੰਦਰ ਸਿੰਘ ਜੀ ਜਿਹੜਾ ਮਰਤਕ ਆ ਤੁਹਾਡਾ ਕੀ ਲੱਗਦਾ ਜੀ ਮੇਰੇ ਸਾਲਾ ਜੀ ਕੀ ਘਟਨਾ ਕਿਵੇਂ ਵਾਪਰੀ ਕੀ ਕਾਰਨ ਬਣਿਆ ਇਹਨਾਂ ਦਾ ਨੇ ਜੀ ਜਦੋਂ ਇਹ ਤੇ ਨਵਦੀਪ ਦੇ ਫਾਦਰ ਜੀ ਹੁੰਦੇ ਸੀ ਕਿ ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ ਇਹਨਾਂ ਦੇ ਤਾਇ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀ ਤੇ ਇਹ 2006 ਤੋਂ ਇਹਨਾਂ ਦੀਆਂ ਲਖਤਾਂ ਲਖਤਾਂ ਵੀ ਹੋਈਆਂ ਹੋਈਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜੀ ਗਈ ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਹੁਤ ਕਈ ਵਾਰ ਆਇਆ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ ਔਰ ਕਾਰਨ ਇਹ ਸੀਗਾ ਕਿ ਭਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਜ਼ਦੀਕ ਦੀ ਡੈਥ ਹੋ ਗਈ ਜੀ ਜਿਹੜਾ ਬਹਾਦਰ ਸਿੰਘ ਉਹ ਫੌਰਨ ਤੋਂ ਆਇਆ ਉਹ ਯੂ ਐਸ اے ਤੋਂ ਆ ਹੈਗੇ ਸਿਟੀਾਂ ਤੇ ਕਿੰਨੀ ਕ ਜਮੀਨ ਦਾ ਰੌਲਾ ਸੀ ਇਹਨਾਂ ਦਾ ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀ ਕਿੰਨਾ ਦੀ ਮਾਲਕੀ ਇਤਨੇ ਚਾਰ ਜਗਤ ਇਹਨਾਂ ਦੀ ਮਾਲਕੀ ਹੈਗੀ ਐ ਟੋਟਿਓ ਸਾਰੀ ਜ਼ਮੀਨ ਸਾਰੀ ਮਸ਼ਤਰਕੇ ਚ ਸੀ ਇਹਨਾਂ ਦੀ ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇੱਕ ਘਟਨਾ ਵਾਪਰੀ ਇਹ ਜੀ ਆ ਖਾਲ ਪਾਇਆ ਸੀਗਾ ਕੱਲ ਇਹਦੀ ਨਵਦੀਪ ਦੀ ਪਹਿਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ ਓਕੇ ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ ਕੱਲ ਖਾਲ ਪਾਇਆ ਸੀ ਤੇ ਬੱਧ ਸਿੰਘ ਆ ਜਾਣ ਕੇ ਖਾਲ ਢਾਉਣ ਲੱਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ ਓਕੇ ਵੀ ਤੂੰ ਖਾਲ ਨਾ ਢਾਅ ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜੂਗਾ ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ ਓਕੇ ਉਹ ਇੰਨੇ ਦੱਸਣ ਦੇ ਮਤਲਬ ਕੋ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਉਸ ਤੋਂ ਬਾਅਦ ਉਹਨੇ ਰਿਵਾਲਵਰ ਕੱਢਿਆ تھا ਉਹਨਾਂ ਨੂੰ ਸ਼ੂਟ ਕਰਤਾ ਉਹ ਕਿੱਦੇ ਹੁਣ ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਹਾਂਜੀ ਉਹਨਾਂ ਦੀ ਅਰੈਸਟ ਪੈ ਗਈ ਆ ਘਰੋਂ ਕਈ ਐ ਅਰੈਸਟ ਉਹਨਾਂ ਦੀ ਓਕੇ ਹੁਣ ਲੈ ਗਏ ਆ ਨਵਦੀਪ ਦੇ ਕਿੰਨੇ ਬੱਚੇ ਸੀਗੇ ਨਵਦੀਪ ਦੇ ਦੋ ਬੱਚੇ ਆ ਜੀ ਇੱਕ ਮੇਟੀ ਐ ਇੱਕ ਬੇਟਾ ਕਿੱਡੇ ਕਿੱਡੇ ਦਾ ਬੇਟੀ ਤਾਂ ਕੋਈ 6-7 ਸਾਲ ਦੀ ਐ ਬੇਟਾ 5 ਸਾਲ ਦਾ ਜੀ ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਦਾ ਹਰ ਤੁਸੀਂ ਕੀ ਜੀ ਨਵਦੀਪ ਸਿੰਘ ਦੀ ਓਕੇ ਹਾਂ ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਉਹ ਬੰਦੇ ਨੇ ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਤਾ ਤੇ ਪਰ ਉਹ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਉਹ ਤਾਂ ਕੋਈ ਸਜ਼ਾ ਨਾ ਹੋਵੇ ਇਸੇ ਪਾਸੇ ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ ਹਾਂਜੀ ਹਾਂ ਜੀ ਹਾਂ ਹੁਣ ਕਿੱਥੋਂ ਤੁਸੀਂ ਆਪਾਂ ਫਿਰ ਇੱਥੇ ਆਜੋ ਮਾਛੀ ਕੇ ਆਪਾਂ ਇੱਥੇ ਕਰ ਲੈਣੇ ਉਹਨਾਂ ਚਰ ਬਿਆਨਪੂਰ ਲਿਖਣਾ ਆਪਾਂ ਕਰ ਤੁਹਾਨੂੰ ਸਟੇਟਮੈਂਟ ਦੇ ਦੇਣਾ ਹੋਣੇ ਕਰਕੇ ਤਾਂ ਨਹੀਂ ਜਿਆਦਾ ਵਰੀ ਕੋਈ ਇੱਕ ਇਹਦੇ ਵਿੱਚ ਮਾਦਰ ਤੇ ਤੈਕੀ ਉਹਨਾਂ ਨੂੰ ਦੁੱਧ ਦੇ ਚ ਲੱਖ ਰੁਪਏ ਦੇਣਾ ਬਣਾ ਬੋਲੇ ਇਹਦੇ ਕੋਲ 400000 ਜੋ ਸਾਹਿਬ ਜੋ ਅੱਜ ਇੱਥੇ ਵਾਰਦਾਤ ਹੋਈ ਹੈ ਘਟਨਾ ਵਾਪਰੀ ਹੈ ਕੀ ਕਾਰਨ ਸੀ ਇਹ ਇਹ ਜੀ ਸਾਨੂੰ ਇਤਲਾ ਮਿਲੀ ਸੀ ਕਿ ਇੱਥੇ ਖੇਤਾਂ ਦੇ ਵਿੱਚ ਦੋ ਜਣੇ ਝਗੜੇ ਹੋ ਗਿਆ ਤੇ ਫੈਰ ਮਾਰ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਅਸੀਂ ਮੌਕੇ ਤੇ ਆਏ ਮੈਂ ਔਰ ਮੇਰੇ ਨਾਲ ਚੌਕੀ ਇਨਚਾਰਜ ਬਲਾਸਪੁਰ ਸਰਦਾਰ ਜਸਵੰਤ ਸਿੰਘ ਸਰਾ ਅਸੀਂ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਕਿ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਅਤੇ ਇਹਦਾ ਭਤੀਜਾ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਹੈ ਇਹ ਮਾਸੀ ਕੀਤੇ ਰਹਿਣ ਵਾਲੇ ਨੇ ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪਹਿਲਾਂ ਦਾ ਝਗੜਾ ਚੱਲਦਾ ਕੋਈ ਦਾਵੇਦਾਰੀ ਵੀ ਕੋਈ ਕਹਿੰਦਾ ਮੇਰੀ ਵੱਧ ਦੇ ਘਾਟ ਹੈ ਔਰ ਇਹਨਾਂ ਦਾ ਇਹ ਸੀਗਾ ਰੱਖਿਆ ਸੀਗਾ ਕਿ ਪੰਚਾਇਤੀ ਤੌਰ ਤੇ ਇਹਨਾਂ ਨੇ ਇਸ ਗੱਲਬਾਤ ਕਰਨੀ ਸੀ ਇਹ ਜਾਣਕਾਰੀ ਮੁੱਢਲੀ ਮਿਲੀ ਹੈ ਕਿ ਬਹਾਦਰ ਸਿੰਘ ਆ ਕੇ ਖੇਤ ਦੇ ਵਿੱਚ ਇੱਕ ਖਾਲ ਪਾਇਆ ਸੀ ਉਹ ਵੱਟ ਜੀ ਢਾਉਣ ਲੱਗ ਪਿਆ ਤੇ ਉੱਥੇ ਨਵਦੀਪ ਸਿੰਘ ਵੀ ਆ ਗਿਆ ਉਹਨੇ ਆਖਿਆ ਵੀ ਆਪਾਂ ਬੈਠ ਕੇ ਗੱਲਬਾਤ ਕਰਦੇ ਆ ਪਛੈਤੀ ਤੌਰ ਤੇ ਸਿਰੇ ਲਾਉਣੇ ਆ ਹਾਲੇ ਤੁਸੀਂ ਨਾ ਟੋ ਇਹਨਾਂ ਗੱਲ ਨੂੰ ਲੈ ਕੇ ਦੋਹਾਂ ਤਰਾਂ ਦੇ ਵਿੱਚ ਕੋਈ ਗਰਮਾ ਗਰਮੀ ਹੋ ਗਈ ਤਲਕ ਤਲਕ ਕਲਾਮੀ ਹੋ ਗਈ ਹੈ ਤੇ ਬਹਾਦਰ ਸਿੰਘ ਨੇ ਦੇ ਕੋਲ ਰਵਾਲਵਰ ਸੀ ਲਾਇਸੈਂਸ ਸੀ ਉਹਨੇ ਉਹਦੇ ਸਿਰ ਦੇ ਵਿੱਚ ਫੇਰ ਮਾਰਿਆ ਤੇ ਉਹਦੀ ਮੌਤ ਹੋ ਗਈ ਮੌਕੇ ਤੇ ਅਸੀਂ ਮੁੱਢਲੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਰਸਾਂ ਨਾਲ ਗੱਲਬਾਤ ਕਰਦੇ ਹੁਣ ਡੈੱਡ ਬੋਡੀ ਹੈ ਜਿਹੜੀ ਇਹਨੂੰ ਪੋਸਟਮਾਰਟਮ ਵਾਸਤੇ ਭੇਜਾਂਗੇ ਔਰ ਵਾਰਸ ਜੋ ਸਾਨੂੰ ਬਿਆਨ ਦੇਣਗੇ ਉਹਦੇ ਅਕੋਰਡਿੰਗ ਰੂਲ ਜੋ ਬਣਦੀਆਂ ਧਰਾਵਾਂ ਤਹਿਤ ਮੁਕਦਮਾ ਦਰਜ ਕਰਕੇ ਤਫ਼ਤੀਸ਼ ਅਮਲ ਚ ਲਿਆਂਦੀ ਜਾਊਗੀ ਬਾਕੀ ਇਹ ਆਇਡੈਂਟੀਫਾਈਡ ਹੈ ਮਦਾਈ ਵੀ ਆਇਡੈਂਟੀਫਾਈਡ ਹੈ ਔਰ ਮਰਤਕ ਜਿਹੜਾ ਉਹਦੇ ਬਾਰੇ ਪਤਾ ਲੱਗ ਗਿਆ ਔਰ ਜਿਹੜਾ ਦੋਚੀ ਹੈ ਬਹਾਦਰ ਸਿੰਘ ਉਹਦੇ ਬਾਰੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਹੈ ਅਸੀਂ ਜਲਦੀ ਅਰਾਊਂਡ ਅਪ ਵੀ ਕਰਾਂਗੇ ਔਰ ਜੋ ਕਾਇਦੇ ਅਨੁਸਾਰ ਬਣਦੀ ਕਾਰਵਾਈ ਉਹ ਵੀ ਕਰਾਂਗੇ ਅਸੀਂ ਇਹ ਰਿਸ਼ਤੇ ਦੇ ਵਿੱਚ ਚਾਚਾ ਭਤੀਜਾ ਲੱਗਦੇ ਸੀ ਸੁਣਨਾ ਚਾਹੇ ਇਹ ਹਾਂਜੀ ਬਹਾਦਰ ਸਿੰਘ ਤਾਇਆ ਲੱਗਦਾ ਸੀ ਨਵਦੀਪ ਸਿੰਘ ਦਾ ਨਵਦੀਪ ਸਿੰਘ ਦਾ ਉਹ ਜਿਹੜਾ ਜਿਹਨੇ ਗੋਲੀ ਮਾਰੀ ਉਹ ਐਨਆਰਆਈ ਬੰਦਾ ਉਹ ਵੀ ਹਾਂ ਪਤਾ ਲੱਗਾ ਜੀ ਉਹ ਵਾਰ-ਵਾਰ ਵਿਦੇਸ਼ ਅਮਰੀਕਾ ਵਿੱਚ ਰਹਿੰਦਾ ਜੀ ਕਦਕਦਾ ਆਇਆ ਸੀ ਉਹ ਪਿਛਲੇ ਕਰੀਬ 2 ਕੁ ਮਹੀਨੇ ਦੀ ਗੱਲ ਹੈ ਵੀ ਉਦੋਂ ਬਾਹਰੋਂ ਆਇਆ ਤੇ ਪਿੰਡ ਵਿੱਚ ਰਹਿੰਦਾ ਸੀ